ਚਾਹਤੀ ਦੀ ਪੰਜਾਬ ਦੇ ਉਸ ਗੁਰਦਵਾਰੇ ਦੇ ਜਿਹੜੇ ਡਾਇਰੈਕਸ਼ਨਸ ਦੇ ਜਿਹੜਾ ਆਪਣਾ ਮੁਕੇ ਪੁਲਿਸ ਨੂੰ ਆਰਗੇਨਾਈਜ਼ ਕਰੰਗੇ ਖਿਲਾਫ ਇਕੱਠੇ ਹਾਂ ਸਭਾ ਕਰ ਲਈਏ ਚਾਣੀ ਸੀ ਇਹ ਚਾਹ ਜਿਸ ਦੀ ਇਨਵੈਸਟੀਗੇਸ਼ਨ ਤੇ ਰਿਪੋਰਟਿੰਗ ਸਿਕਾ ਇਹਨਾਂ ਦੇ ਬੀਨ ਬੜੇ ਕੰਮ ਕਰਦੇ ਨੇ 4 ਵਜੇ ਨੂੰ ਰੋਲਪ ਕੀਤਾ ਜਿਨ੍ਹਾਂ ਦੇ ਨਾਮ ਦਸਤਾਨ ਸੁਚਾ ਸੋਸਾਇਟੀ ਪਰਮਨੀਟ ਇਹ ਬੰਦੇ ਜਿਹੜੇ ਹੈਗੇ ਨੇ ਉਹਨੇ ਆਰਗੇਨਾਈਜ਼ ਕਰਾਈ ਬੈਂਗਨਾ ਦੇ ਇੱਕ ਫੀਫੀ ਸੁਬਿਆਣਾ ਜਿਹੜਾ ਨਵਾਂ ਕਰੋ ਜੀ ਮੀਨ ਕਰਦੇ ਨੇ ਸਤਿ ਮੇ ਜਿੰਦਰਬੇ 42 ਇਹ ਜਿੱਥੇ ਕਰਦੇ ਸਨ ਨਾਮਦ ਨੇ ਤੇ ਜਿਹੜੀ ਜਿਹੜੀ ਬੀਸੀ ਦੀ ਇਹ ਬੰਦੀ ਸੀ ਕਹਿੰਦਾ ਉਸ ਨੂੰ ਜੇ ਮੈਂ ਇਕੱਠੀ ਜਿੰਨੇ ਸੇ ਉੱਥੇ ਦਾ ਆਪਸ ਗਿਆਨ ਬਣ ਤੇ ਉੱਥੋਂ ਜਿਹਨਾਂ ਨੇ ਕਾਹਨ ਵੀ ਵਾਗ ਤੋਂ ਜਾਣ ਦਿੱਤਾ ਚੱਗੇ ਇਹਨਾਂ ਦੇ ਨਾਲ ਆਪਾਂ ਪਰਚੇ ਵੀ ਦਰਜ ਨੇ ਰਿਸਪਾਲ ਤੇ ਪੰਜ ਪਰਚੇ ਆ ਗਏ ਬਾਤੋਂ ਜਿਹਨਾਂ ਦੇ ਵਿਸ਼ਾਦ ਦਾ ਫਲੋਸਪੋ ਸਿਗਨਲ ਜਿਹੜਾ ਸੁੱਚਾ ਹੈਗੇ ਉਹਦੇ ਨਾਲ ਸੱਤ ਪਰਚੇ ਦਰਜ ਆ ਜਿੰਦਰਬੇ ਅਧਿਕਾਰ ਦੇ ਵਿਚ ਆ ਮਿਲਗੇ ਦੇ ਵਿਚ ਹੀ ਆ ਕੋਈ ਖੁੰਕਲੇ ਵੀ ਲੱਗੇ ਦੇ 302 ਸੀਰੋਸਪੁਰ ਦੇ ਦੇ ਤੱਕ 102 ਬੜਾ 24 ਮਕਦਮੇ ਚ थाना ਸਦਕ ਸੀਰੋਸਪੁਰ ਦੇ ਇਹਨਾਂ ਜਿਹੜੇ ਮੇਨ ਬੀਗੈ ਨਹੀਂ ਉਹ ਜਿਹੜਾ ਗੋਥਮ ਹੈਗਾ ਇਹ ਨਾ ਉਠਿਆ ਸੀ ਮੁੰਡਾ ਇਹ ਕੋਈ ਕਿਸੇ ਫਾਰਮ ਤੋਂ ਤਾਂ ਇਹਨਾਂ ਨੇ ਬੇਸਿਕਲੀ ਗਿਆਨ ਹੈ ਬੜਾ ਸੀ ਇਹ ਮਤਲਬ ਜਾਣਦੇ ਸੀ 400 ਮਿੰਟ ਤੇ ਆ ਗਏ ਸਰ ਮੋਗਾ ਦੇ ਵਿੱਚ ਵੀ ਕਿਸੇ ਵਾਰਤਤ ਨੂੰ ਜਾਣਦੇ ਹੋ ਜੀ ਇਹਨਾਂ ਦਾ ਬੇਸਿਕਲੀ ਜੀ ਮੋਗੇ ਦੇ ਵਿੱਚ ਉਹ ਸੀ ਡਿਟੇਲ ਜਿਹਨਾਂ ਦਾ ਰਿਮਾਂਡ ਲੈ ਕੇ ਪੇਸ਼ ਕਰਕੇ ਕੁਝ ਕੁਝ ਕਰਕੇ ਕਰਾਂਗੇ ਵੀ ਇਹਨਾਂ ਦਾ ਮੋਬਾਈਲ ਨੰਬਰ ਕਿੰਨਾ ਸੀ ਇਹਨਾਂ ਨੇ ਕਿਹੜੀ ਵਾਰਤੋਂ ਕੀ ਇੰਜਾਮ ਲਈ ਸੀ ਬਹੁਤ ਇੰਨੇ ਜਿਆਦਾ ਲੱਗ ਰਿਹਾ ਲੱਗਿਆ ਕਿ ਅਸਲ ਵਿੱਚ ਬਰਮ ਤੋਂ ਲਿਆ ਗਿਆ ਕੰਨੈਕਸ਼ਨ ਬਰਮ ਤੋਂ ਹੈ ਸੋ ਇਹ ਸਾਰਾ ਜੀ ਡਿਟੇਲਸ ਅਸੀਂ ਫਾਰਵਰਡ ਕਰਦੇ ਹਾਂ ਕਿ ਤੁਸੀਂ ਚੈੱਕ ਕਰਨਾ ਕਿ ਕਿਥੋਂ ਸਰ ਲੈ ਕੇ ਆਇਆ ਕਿਥੇ ਉਹਨੇ ਇਹਦੀ ਯੂਜ਼ ਕਰਨਾ ਸੀ ਕਿ ਇਹਨਾਂ ਦੀ ਫਰਾਂਚੂਜ਼ ਕੰਨੈਕਸ਼ਨ ਨੂੰ ਕਾਲ ਕਰਨਾ ਹੈ ਕੰਟਰੋਲ ਸੋ ਡਿਟੇਲਸ ਨੂੰ ਅਸੀਂ ਚੈੱਕ ਕਰਾਂਗੇ ਜਿਵੇਂ ਇਹ ਦੱਸਣਾ ਕਿ ਲੋਕਲ ਫਰੋਸਟਪੁਡ ਦਾ ਜਾਨ ਸਾਗਰ ਤੇ ਨਾਟਕ ਉਹਨਾਂ ਦੇ ਵਿੱਚ ਹੀ ਆਪਸ ਦੇ ਵਿੱਚ ਇਹਨਾਂ ਦਾ ਆਪੋਜੀਟ ਆ ਰਿਹਾ ਸੀ ਇਸ ਤੋਂ ਉੱਤੇ ਵਿੱਚ ਨਹੀਂ ਕਿ ਇਸ ਲਈ ਸਾਰੇ ਦਿੱਸਾਂ ਰੂਟੀਨ ਦੀ ਚੈਕਿੰਗ ਦੌਰਾਨ ਹੀ ਪਕੜੇ ਗਏ ਜਾਂ ਕੋਈ ਨਹੀਂ ਇਨਫੋਰਮੇਸ਼ਨ ਵੀ ਦੇ ਦੋ ਆਪਰੇਸ਼ਨ ਸਾਨੂੰ ਇਨਫੋਰਮੇਸ਼ਨ ਸਿੱਗੀ ਅਸੀਂ ਮਹੀਨੇ ਤੋਂ ਲੱਗੇ ਹੋਏ ਸੀ ਉਹਨਾਂ ਕੋਲ ਕੁਝ ਖੁਫੀਆ ਜਾਣਕਾਰੀ ਸੀ ਤੇ ਉਹਦੇ ਅਨਾਰਤੇ ਸਰ ਮੈਗਜ਼ੀਨ ਵੀ ਕੋਈ ਮੋਡੀਫਾਈ ਕੀਤੀ ਹੋਈ ਇਹਨਾਂ ਨੇ ਵਾਡੀ ਕੀਤੀ ਹੋਈ ਹੈ ਕੁਝ ਕਿ ਨਹੀਂ ਉਹ ਤਾਂ ਦੇਖਾਂਗੇ ਜੀ ਉਹ ਡਿਟੇਲਸ ਕੀ ਹੈਗੇ ਮੈਗਜ਼ੀਨ ਮੋਡੀਫਾਈ ਕੀਤੀ ਹੋਈ ਹੈ ਕਿ ਨਹੀਂ ਬਟ ਸਾਨੂੰ ਸਾਥੇ ਮੈਗਜ਼ੀਨ ਦਾ ਦਿੱਖਣ ਦਾ ਕੋਈ ਮੋਰ ਦੀਆਂ ਕੰਟ ਬਰਾਉਜ਼ ਹੁੰਦੀਆਂ ਨੇ ਤਾਂ ਉਹ ਅਸੀਂ ਕਾਦੀ ਅਸਲਾ ਵਗੈਰਾ ਕਿੱਥੋਂ ਪ੍ਰੋਵਾਈਡ ਹੋਇਆ ਸਰ ਇਹਨਾਂ ਨੂੰ ਜਿਵੇਂ ਉਹ ਹੀ ਕਹਿੰਦੇ ਜਿਆਦਾ ਬੇਸ ਜਿਹੜਾ ਜਿਵੇਂ ਦਿੱਸੀ